ਕੋ ਸੰਜਮ ਜਪ ਖੰਡ ਘਰ ਸਭ ਜਾਏ। ਅੰਤ ਕਹੋ ਤੋ ਮਾਇਆ ਵਾਲੀ ਦੇਸ਼ ਹਾਥੀ ਜਲ ਲਾਏ ਜਿਨਾ ਪਾਏ ਤਿਸ। ਸਦਾ ਸੁਹਾਗੋ ਜੀ ਹੁਕਮ ਬੁੱਝੈ ਸਤਿਗੁਰ ਸੇਵੈ ਲਿਵ ਲਾਈ। ਨਾ ਹੈ ਕੋਈ ਅੰਤ ਨ ਸਕੀ ਛਡਾਈ, ਮਿਲ ਨਾਵੈ ਸਭ ਦੁਖ ਹੈ ਦੁਖਦਾਈ ਮੋਹਿ ਮਾਈ। ਨਾਨਕ ਗੁਰਮੁਖ ਨਦਰੀ ਆਇਆ, ਮੋਹਿ ਮਾਇਆ ਵਿਛੜ ਸਭ ਕਰੀ ਕਰਤਾਰ। ਨਾਨਕ ਗੁਰਮੁਖ ਮਿਲੇ ਨ ਵਿਛੜੈ, ਜੇ ਮਿਲੇ ਸਿਰ ਜਾਵੈ ਕੋ ਅਣ ਲਾਵੈ ਅਜਮੈ। ਜੋ ਮੈਂ ਪਿਰੀ ਦੀ ਕਾਵੈ। ਨਾਨਕ ਨਦਰ ਕਰੇ ਜਿਸੇ ਆਪਣੀ ਮੈਂ ਚੱਲਾ ਸਤਿਗੁਰ ਭਾਈ ਹੋਏ। ਜੇ ਗੁਰਮੁਖ ਕਰੇ ਸਾਈ ਭਗਤ ਹੋਵੇ, ਗੁਰਮੁਖ ਹੋਵੇ ਸੋ ਕਰੇ ਵਿਚਾਰ, ਗੁਰਮੁਖ ਨਾਮ ਪਾਵੈ ਪਾਰ। ਜਿਨ ਅੰਦਰ ਨਾਮ ਨਿਧਾਨ ਲਾਇ ਲਿਵ ਲਾਈ। ਜਿਨੀ ਪੀਰੀ ਪਿਆਰ ਬਿਨ ਵਰਸ ਕਿਉ ਤ੍ਰਿਪਤੀ ਹੈ ਨਾ ਜਾਸੋ ਦੀ ਕਰੇ ਆਪਣਾ ਨਾਨਕ ਜੀਵਨ ਪਿਆਰੀ। ਜਿਨਾ ਗੁਰਮੁਖ ਅੰਦਰ ਨਿਹੋ ਤੇ ਪ੍ਰੀਤਮ ਸੱਚੇ ਲਾਇਆ ਰਾਤੀ ਤੇ ਜੀਉ। ਨਾਨਕ ਪ੍ਰੇਮ ਸਮਾਇਆ, ਨਾਨਕ ਹਰ ਗੁਣ ਗਾਏ। ਜਿਨਾ ਅੰਦਰ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਆਗਮਨ ਪੁਰਬ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਅ, ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਆ। ਸੋ ਉਸੇ ਲੜੀ ਦੇ ਚੱਲਦਿਆਂ ਅੱਜ ਪਿੰਡ ਸੇਖਾ ਕਲਾਂ ਦੇ ਗੁਰਦੁਆਰਾ ਹਰਗੋਬਿੰਦਸਰ ਸਾਹਿਬ ਵਿਖੇ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਸੀ। ਉਹ ਉਹਨਾਂ ਦੇ ਅੱਜ ਜਿਹੜੇ ਭੋਗ ਅ, ਸਮਾਗਮ ਨੇ ਅੱਜ ਸਮਾਪਤੀ ਹੈ। ਸੋ ਉਹਨਾਂ ਸਮਾਗਮਾਂ ਦੀ ਖੁਸ਼ੀ ਨੂੰ ਲੈ ਕੇ ਮੈਡਮ ਪ੍ਰਵੀਨ ਕੌਰ ਸਰੀ, ਜੋ ਹਰ ਸਾਲ ਅ, ਸਾਡੇ ਇੱਥੇ ਨਗਰ ਦੇ ਵਿੱਚ ਸੇਵਾਵਾਂ ਭੇਜਦੇ ਹਨ, ਉਹਨਾਂ ਦੇ ਵੱਲੋਂ ਵੱਡੀਆਂ ਸੇਵਾਵਾਂ ਜਿਹੜੀਆਂ ਸੁਖਦੇਵ ਅ, ਸੁਖਵੀਰ ਸਿੰਘ ਸੁੱਖਾ ਦੇ ਰਾਹੀਂ ਅ, ਜਿਹੜੀ ਜਲੇਬੀਆਂ ਦੇ ਲੰਗਰਾਂ ਦੇ ਵਾਸਤੇ ਪਹੁੰਚੀਆਂ ਸੀ। ਸੋ ਅੱਜ ਉਹਨਾਂ ਦੀਆਂ ਇਹਨਾਂ ਅ, ਮਾਇਆ ਨੂੰ ਸਫਲੀ ਕਰਦਿਆਂ ਹੋਇਆਂ ਅ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਲੇਬੀਆਂ ਤੇ ਚਾਹ ਦੇ ਲੰਗਰ ਲੱਗੇ ਨੇ। ਸੋ ਪ੍ਰਬੰਧਕ ਇਸ ਟਾਈਮ ਅ, ਸਾਡੇ ਨਾਲ ਮੌਜੂਦ ਨੇ ਬਾਬਾ ਕਸਤੂਰੀ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ ਕਿ ਇਸ ਖੁਸ਼ੀ ਦੇ ਸਮੇਂ ਤੇ ਸੰਗਤਾਂ ਨੂੰ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਵਧਾਈ ਦੇਣਗੇ, ਨਾਲੇ ਅ, ਮੈਡਮ ਜੀ ਦਾ ਧੰਨਵਾਦ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਭਾਈ ਲੱਖ ਲੱਖ ਵਧਾਈ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਅਵਤਾਰ ਦਿਹਾੜੇ ਦੇ ਅੱਜ ਕੱਤਕ ਪੁੰਨਿਆ ਨੂੰ ਮੁੱਖ ਰੱਖ ਕੇ ਮਹਾਰਾਜ ਲੱਖ ਲੱਖ ਵਧਾਈ ਹੈ ਤੁਹਾਨੂੰ। ਮਹਾਰਾਜ ਦਾ ਅਵਤਾਰ ਦਿਹਾੜਾ ਪੁਰਬ ਹੈ ਅੱਜ। ਅਵਤਾਰ ਦਿਹਾੜੇ ਦੇ ਪੁਰਬ ਨੂੰ ਮੁੱਖ ਰੱਖ ਕੇ ਭਾਈ ਪਰਸੋਂ ਤੋਂ ਲੈ ਕਰਕੇ ਸ਼੍ਰੀ ਗੁਰਦੁਆਰਾ ਸਾਹਿਬ ਹਰਗੋਬਿੰਦ ਸਾਹਿਬ ਸ਼੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਹੋਏ ਹੈ। ਸੋ ਅੱਜ ਹੁਣ ਭਾਈ ਭੋਗ ਦੀ ਤਿਆਰੀ ਹੈ ਤੇ ਭੋਗ ਦੇ ਉੱਤੇ ਸੇਵਾ ਲਾਈ ਹੈ, ਸੇਵਾ ਪਾਈ ਹੈ ਭਾਈ ਬੀਬੀ ਪ੍ਰਵੀਨ ਕੌਰ ਸਰੀ। ਹਰ ਸਾਲ ਦੇ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਹਰ ਇੱਕ ਸਾਲ ਦੇ ਸਾਲ ਲੰਗਰਾਂ, ਜਲੇਬੀਆਂ ਦਾ ਲੰਗਰ ਲਾਉਂਦੇ ਆ। ਹਰ ਸਾਲ ਦੇ ਸਾਲ ਹੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਸਾਲ ਦੇ ਸਾਲ ਲੰਗਰ ਲਾਉਂਦੇ ਆ। ਬੜੀ ਸ਼ਰਧਾ ਭਾਵਨਾ ਦੇ ਨਾਲ ਬੀਬੀ ਪ੍ਰਵੀਨ ਕੌਰ ਦੀ ਬੜੀ ਸ਼ਰਧਾ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ੇ, ਘਰ ਦੇ ਵਿੱਚ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ। ਭਾਈ ਸੁਖਬੀਰ ਸਿੰਘ ਸੁੱਖਾ ਤੇ ਭਾਈ ਮਹਾ ਭਾਈ ਫੌਜੀ ਸੁਖਦੇਵ ਸਿੰਘ, ਇਹਨਾਂ ਦੀ ਸਹਿਮਤੀ ਦੇ ਨਾਲ ਔਰ ਸਾਡੇ ਆਗੂ ਮਠਾੜੂ ਠੱਠੀ ਭਾਈ ਵਾਲੇ ਸਾਰੇ ਸਾਰੇ ਇਲਾਕੇ ਦੇ ਸੂਝਵਾਨ, ਉਹਨਾਂ ਦੇ ਰਾਹੀਂ ਇਹ ਸਾਡਾ ਪਰਮ ਜੋ ਵੀ ਚੱਲਦਾ ਸਾਡੇ ਇਹਨਾਂ ਦੇ ਰਾਹੀਂ ਚੱਲਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਮਨਜ਼ੂਰ ਕਰੇ। ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਆ। ਬਸ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬੀਬੀ ਪ੍ਰਵੀਨ ਕੌਰ ਦਾ ਵੀ, ਭਾਈ ਸੁੱਖਾ ਸਿੰਘ ਦਾ ਵੀ, ਭਾਈ ਹਰਦੇਵ ਸੁਖੀ ਆਪਣਾ ਫੌਜੀ ਸਾਹਿਬ ਦਾ ਵੀ, ਕਿਉਂਕਿ ਇਹਨਾਂ ਦੇ ਉਪਰਾਲੇ ਦੇ ਨਾਲ, ਇਹਨਾਂ ਦੀ ਹਿੰਮਤ ਨਾਲ ਦਾਨ ਉਹ ਕਰਦੇ ਆ, ਕਰਵਾਉਂਦੇ ਆ। ਇਹ ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੰਦਰੁਸਤੀਆਂ ਵੇ ਮਿਹਰ ਪ੍ਰੈਸ ਇਸੇ ਤਰ੍ਹਾਂ ਹੀ ਸਾਡੇ ਜੋੜ ਮੇਲੇ ਕਰਦੇ ਰਹੀਏ, ਪੁੰਨਦਾਨ ਹੁੰਦੇ ਰਹਿਣ, ਸੰਗਤਾਂ ਨੂੰ ਛਕਾਉਂਦੇ ਰਹੀਏ। ਜਲੇਬੀਆਂ ਦੇ ਲੰਗਰ ਲਾਏ। ਬਹੁਤ ਬਹੁਤ ਧੰਨਵਾਦ ਬਹੁਤ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਸਾਡੀ ਪੰਚਾਇਤ ਵੱਲੋਂ ਔਰ ਸਾਰੇ ਸੇਵਾਦਾਰਾਂ ਨੂੰ ਬਹੁਤ ਬਹੁਤ ਬੀਬੀ ਪ੍ਰਵੀਨ ਕੌਰ ਦਾ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ ਤੇ ਮਿਹਰ ਭਰਿਆ ਸਿਰ ਤੇ ਹੱਥ ਕੇ ਬੱਚਿਆਂ ਦੇ ਵਿੱਚ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਵਾਧਾ ਕਰੇ ਤੇ ਬਾਰੋ ਦੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲੀਆਂ ਲਿਆਵੇ ਤੇ ਪਰਿਵਾਰ ਸੁਖੀ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।